ਮੁਕੇਰੀਆਂ ਦੇ ਡੀਐਸਸੀ ਦੇ ਜਵਾਨ ਹਵਲਦਾਰ ਰਤਨ ਸਿੰਘ ਦਾ ਪਾਰਥਿਕ ਸਰੀਰ ਉਹਨਾਂ ਦੇ ਘਰ ਪੁੱਜਾ। ਮ੍ਰਿਤਕ ਸਰੀਰ ਨੂੰ ਕਨੂਰ ਤੋਂ ਘਰ ਲੈ ਕੇ ਆਏ ਸੂਬੇਦਾਰ ਹਰਨੇਕ ਸਿੰਘ ਅਤੇ ਉਹਨਾਂ ਦੇ ਬੇਟੇ ਸੁਖਜੀਤ ਸਿੰਘ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਰਅਸਲ ਭਾਰਤੀ ਫੌਜ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਹਵਲਦਾਰ ਰਤਨ ਸਿੰਘ ਡੀਐਸਸੀ ਵਿੱਚ ਚਲੇ ਗਏ ਅਤੇ ਪਠਾਨਕੋਟ ਵਿਖੇ ਤਾਇਨਾਤ ਸਨ, ਜੋ ਕਿ ਜਨਵਰੀ ਇਕੱਤੀ ਨੂੰ ਉਹਨਾਂ ਨੇ ਸੇਵਾ ਮੁਕਤ ਹੋਣਾ ਸੀ, ਜਿਸ ਕਾਰਨ ਡੀਐਸਸੀ ਦੇ ਸੈਂਟਰ ਕਨੂਰ, ਜੋ ਕਿ ਕੇਰਲਾ 'ਚ ਹੈ, ਉੱਥੇ ਇੱਕੀ ਜਨਵਰੀ ਨੂੰ ਹਾਰਟ ਅਟੈਕ ਆਉਣ ਕਾਰਨ ਉਹਨਾਂ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਉਹਨਾਂ ਦੀ ਮੌਤ ਹੋ ਗਈ। ਸਟੇਸ਼ਨ ਹੈੱਡਕੁਆਰਟਰ ਪਠਾਨਕੋਟ ਤੋਂ ਆਈ ਸੈਨਿਕ ਟੁਕੜੀ ਵੱਲੋਂ ਹਵਲਦਾਰ ਰਤਨ ਸਿੰਘ ਨੂੰ ਸਲਾਮੀ ਦਿੱਤੀ ਗਈ ਅਤੇ ਸਾਥੀ ਜਵਾਨਾਂ ਤੇ ਅਫਸਰਾਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਹਵਲਦਾਰ ਰਤਨ ਸਿੰਘ ਹੋਰਾਂ ਨੂੰ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਤੇ ਇਲਾਕਾ ਵਾਸੀਆਂ ਵੱਲੋਂ ਭਿੱਜੀਆਂ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ।
ਤੇ ਮੈਂ ਹੌਲਦਾਰ ਰਤਨ ਸਿੰਘ ਦੀ ਜਿਹੜੀ ਮ੍ਰਿਤਕ ਸਰੀਰ ਹੈ, ਉਹ ਬਾਈ ਏਅਰ ਕਨੂਰ ਤੋਂ ਬੰਬੇ, ਬੰਬੇ ਤੋਂ ਦਿੱਲੀ ਤੇ ਦਿੱਲੀ ਤੋਂ ਬਾਈ ਰੋਡ ਲੈ ਕੇ ਆਏ ਇੱਥੋਂ ਤੱਕ। ਤੇ ਇਹਨਾਂ ਦੀ ਮੌਤ ਦਾ ਕਾਰਨ ਹੈ ਹਾਰਟ ਅਟੈਕ। ਤੇ ਇੱਕੀ ਤਰੀਕ ਨੂੰ ਤਕਰੀਬਨ ਨੌ ਸਾਢੇ ਨੌ ਵਜੇ ਦੇ ਕਰੀਬ ਇਹਨਾਂ ਨੂੰ ਪਹਿਲਾ ਹਾਰਟ ਅਟੈਕ ਆਇਆ। ਉਸੇ ਵੇਲੇ ਅਸੀਂ ਇਹਨਾਂ ਨੂੰ ਐਮ ਆਈ ਰੂਮ ਲੈ ਗਏ ਤੇ ਐਮ ਆਈ ਰੂਮ ਤੋਂ ਬਾਅਦ ਦੇ ਵਿੱਚ ਮਿਲਟਰੀ ਹਸਪੀਟਲ ਲਿਜਾਇਆ ਗਿਆ ਤੇ ਮਿਲਟਰੀ ਹਸਪੀਟਲ ਤੋਂ ਬਾਅਦ ਤੁਰੰਤ ਇਹਨਾਂ ਨੂੰ ਸਪੈਸ਼ਲਿਸਟ ਕਾਰਡੀਓ ਡਾਕਟਰ ਕੋਲੇ ਲੈ ਕੇ ਗਏ ਤੇ ਸ਼ਾਮ ਨੂੰ ਸੋਲਾਂ ਸੌ ਪਚਵੰਜਾ ਤੇ ਇਹਨਾਂ ਦੀ ਡੈਥ ਹੋ ਗਈ ਸਰ।
ਇਹ ਸਰ ਤਾਇਨਾਤ ਕਿੱਥੇ ਸਨ ਡਿਊਟੀ ਤੇ ਜੀ?
ਇਹ ਤੈਨਾਤ ਸੀਗੇ ਪਠਾਨਕੋਟ ਇਹ, ਤੇ ਹੁਣ ਇਹ ਪੈਨਸ਼ਨ ਵਾਸਤੇ, ਜਿਹੜੀ ਪੈਨਸ਼ਨ ਦੀ ਡਰਿੱਲ ਹੈ, ਉਸ ਡਰਿੱਲ ਵਾਸਤੇ ਸੈਂਟਰ ਵਿੱਚ ਗਏ ਹੋਏ ਸੀ। ਇਹ
ਕਦੋਂ ਰਿਟਾਇਰ ਹੋਣ ਵਾਲੇ ਸੀ?
ਇਹ ਇਸ ਇਕੱਤੀ ਜਨਵਰੀ ਨੂੰ ਰਿਟਾਇਰ ਹੋਣ ਵਾਲੇ ਸੀ। ਇਹ ਜਿਹੜੀ ਹੈ ਇੱਥੋਂ ਸਟੇਸ਼ਨ ਹੈੱਡਕੁਆਟਰ ਤੋਂ ਸਲਾਮੀ ਟੁਕੜੀ ਆਈ ਹੈ ਜੀ ਪਠਾਨਕੋਟ। ਹਾਂਜੀ ਸਰ।
ਮੇਰਾ ਨਾਮ ਸੁਖਜੀਤ ਸਿੰਘ, ਮੇਰੇ ਫਾਦਰ ਦਾ ਨਾਮ ਰਤਨ ਸਿੰਘ ਜੀ। ਉਹ ਪਹਿਲਾਂ ਆਰਮੀ 'ਚ ਸੀਗੇ, ਆਰਮੀ ਤੋਂ ਕਾਫੀ ਟਾਈਮ ਪਹਿਲਾਂ ਰਿਟਾਇਰ ਹੋ ਗਏ ਸੀ, ਪਰ ਫਿਰ ਉਹਨਾਂ ਨੂੰ ਇੱਕ ਵਾਰੀ ਫਿਰ ਓਪਰਚੁਨਿਟੀ ਮਿਲੀ ਕਿ ਉਹ ਡੀ ਐਸ ਸੀ 'ਚ ਗਏ ਅਤੇ ਉੱਥੇ ਉਹਨਾਂ ਨੇ ਕਾਫੀ ਦੇਰ ਜੋਬ ਕੀਤੀ। ਉਹਨਾਂ ਦੇ ਲਾਸਟ ਪੋਸਟਿੰਗ ਉਹਨਾਂ ਦੀ ਉੱਥੇ ਪਠਾਨਕੋਟ ਸੀਗੀ, ਪਰ ਹੁਣ ਪੈਨਸ਼ਨ ਦਾ ਟਾਈਮ ਆਇਆ ਸੀ ਅਤੇ ਘਰ ਵਾਪਸੀ ਸੀਗੀ ਉਹਨਾਂ ਦੀ, ਪਰ ਰਿਟਾਇਰਮੈਂਟ ਲਈ ਉਹ ਲਾਸਟ ਸਟੈਪ ਲਈ ਉਹ ਕਨੂਰ ਗਏ ਸੀ, ਬਟ ਉੱਥੇ ਉਹਨਾਂ ਦਾ ਹੈਪਨ ਹੋ ਗਿਆ ਉਹਨਾਂ ਨੂੰ ਥੋੜ੍ਹਾ ਅਤੇ ਉਹਨਾਂ ਦੀ ਡੈਥ ਹੋ ਗਈ।
ਤੁਹਾਨੂੰ ਕਿਸ ਤਰ੍ਹਾਂ ਸੁ-
ਮੈਂ ਮੈਨੂੰ ਕਾਲ ਆਇਆ ਸੀ, ਮੈਂ ਵੀ ਆਊਟ ਆਫ ਕੰਟਰੀ ਸੀਗਾ ਅਤੇ ਇਸ ਕਰਕੇ ਮੈਨੂੰ ਫੋਨ ਆਇਆ ਅਤੇ ਮੈਂ ਤਾਂ ਪਹਿਲਾਂ ਯਕੀਨ ਹੀ ਨਹੀਂ ਹੋਇਆ ਵੀ ਇੱਦਾਂ ਹੋ ਗਿਆ, ਕਿਉਂਕਿ ਪੰਜ ਘੰਟੇ ਪਹਿਲਾਂ ਮੇਰੀ ਗੱਲ ਹੋਈ ਸੀ ਉਹਨਾਂ ਨਾਲ ਅਤੇ ਬੜੇ ਚੰਗੇ ਸੀਗੇ। ਫੋਨ ਆਇਆ, ਕਿੱਦਾਂ ਹਾਲ ਚਾਲ, ਠੀਕ ਠਾਕ ਹੋ? ਪਰ ਉਸ ਤੋਂ ਬਾਅਦ ਪੰਜ ਕੁ ਘੰਟੇ ਬਾਅਦ ਮੈਨੂੰ ਫੋਨ ਆਇਆ, ਮੈਨੂੰ ਯਕੀਨ ਜਿਹੀ ਨਹੀਂ ਹੋਇਆ ਵੀ ਇੱਦਾਂ ਹੋ ਗਿਆ। ਕਹਿੰਦੇ ਕ੍ਰਿਟੀਕਲ ਹੈ। ਬਾਅਦ 'ਚੋਂ ਹੋਸਪਿਟਲ ਉਹਨਾਂ ਨੂੰ ਲੈ ਕੇ ਗਏ। ਜਦੋਂ ਹੋਸਪਿਟਲ ਤੋਂ ਬਾਅਦ 'ਚੋਂ ਮੈਂ ਸੋਚਿਆ ਵੀ ਕ੍ਰਿਕਟ, ਉਹ ਕਹਿੰਦੇ ਸੀ ਵੀ ਸੀਰੀਅਸ ਆ, ਆਈ ਸੀ ਯੂ 'ਚ ਹੈ। ਪਰ ਬਾਅਦ 'ਚ ਇੱਕਦਮ ਖਬਰ ਆ ਗਈ ਕਿ ਉਹ ਡੈਥ ਹੋ ਗਈ ਉਹਨਾਂ ਦੀ। ਅਤੇ ਬੜਾ ਦੁੱਖ ਲੱਗਾ ਇਸ ਚੀਜ਼ ਦਾ। ਪੈਨਸ਼ਨ ਆਉਣ ਤੋਂ ਬਾਅਦ ਕਹਿੰਦੇ ਸੀ ਕਿ ਆ ਜਾ ਘਰੇ ਆ ਜਾ। ਬਹੁਤ ਟਾਈਮ ਹੋ ਗਿਆ ਸੀ ਸਾਨੂੰ ਮਿਲੇ ਨੂੰ, ਥੋੜ੍ਹਾ ਜ਼ਿਆਦਾ ਟਾਈਮ ਹੋ ਗਿਆ ਸੀ, ਇਸ ਕਰਕੇ ਥੋੜ੍ਹਾ ਜ਼ਿਆਦਾ ਹੀ ਸੀ ਉਹਨਾਂ ਨੂੰ ਵੀ ਵੇਟ ਕਰ ਰਹੀ ਸੀ ਉਹਨਾਂ ਨੇ, ਬਹੁਤ ਜ਼ਿਆਦਾ ਵੇਟ ਕਰੀ ਸੀ। ਅਤੇ ਕਹਿੰਦੇ ਸੀ ਹੁਣ ਹੁਣ ਮੇਰੇ ਮੈਂ ਆਉਣ ਹੀ ਵਾਲਾ ਸੀ, ਬਟ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਇਹ ਹੈਪਨ ਹੋ ਗਿਆ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਪਰਿਵਾਰ ਦੇ ਵਿੱਚ ਮੇਰੇ ਮਾਤਾ ਅਮਰਜੀਤ ਕੌਰ ਅਤੇ ਬਾਪ ਡੈਡੀ ਰਤਨ ਸਿੰਘ ਅਤੇ ਮੈਂ ਇਕੱਲਾ ਹੀ ਉਹਨਾਂ ਦਾ ਬੇਟਾ ਸੁਖਜੀਤ ਸਿੰਘ ਬਸ।
ਬਾਕੀ ਮੇਰੇ ਤਾਏ ਚਾਚੇ
ਬਾਕੀ ਤਾਇਆ ਜੀ ਆ, ਉਹ ਉਹ ਕਲਕੱਤੇ ਰਹਿੰਦੇ ਆ।
ਕਲਕੱਤਾ ਬਿਜ਼ਨਸ।
ਚਾਚੀ ਚਾਚਾ ਉਹਨਾਂ ਦਾ ਇੱਕ ਬੇਟਾ, ਉਹ ਇੱਥੇ ਰਹਿੰਦੇ ਲਾਗੇ।